ਤੁਹ ਜੁੜਿਆ ਖਬਰਨਾਮਾ ਦੇ ਨਾਲ ਜਗਤਾਰ ਸਿੰਘ ਸਰਦਾਸ ਸਵਾਲ ਕਰਦਾ ਹੈ ਪਿਛਲੇ ਦਿਨੀ ਪੀਆਰਡੀ ਸੀ ਦੇ ਕੱਚੇ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਸੀ ਪਰ ਸਰਕਾਰ ਵੱਲੋਂ ਉਹਨਾਂ ਦੀ ਮੰਗਾਂ ਨੂੰ ਅਣਗੌਲਾ ਕੀਤਾ ਗਿਆ ਜਿਸ ਦੇ ਚਲਦਿਆਂ ਉਹਨਾਂ ਵੱਲੋਂ ਜੋ ਐਲਾਨ ਕੀਤਾ ਗਿਆ ਸੀ ਕਿ ਤਿੰਨ ਦਿਨ ਚੱਕਾ ਜਾਮ ਕੀਤਾ ਜਾਵੇਗਾ ਜਿਸ ਦੇ ਚਲਦਿਆਂ ਅੱਜ ਪੂਰੇ ਪੰਜਾਬ ਦੇ ਵਿੱਚ ਤਿਰੋਜਾ ਹੜਤਾਲ ਸ਼ੁਰੂ ਕਰਕੇ ਚੱਕਾ ਜਾਮ ਕੀਤਾ ਗਿਆ ਹੈ ਇਸੇ ਤਰ੍ਹਾਂ ਦੀ ਫ੍ਰੀਕ ਕੋਰਡ ਦੇ ਬੱਸ ਅਡੇ ਦੇ ਵਿੱਚ ਵੀ ਅੱਜ ਤਿੰਨ ਰੋਜ਼ਾ ਹੜਤਾਲ ਸ਼ੁਰੂ ਕੀਤੀ ਗਈ ਹੈ ਅਤੇ ਚੱਕਾ ਜਾਮ ਦਿੱਤਾ ਗਿਆ ਹੈ। ਇਸ ਮੌਕੇ ਇਕੱਠੇ ਹੋਏ ਕੱਚੇ ਮੁਲਾਜ਼ਮਾਂ ਵੱਲੋਂ ਜਿੱਥੇ ਸਰਕਾਰ ਦੇ ਖਿਲਾਫ ਆਪਣੀ ਭੜਾਸ ਕੱਢੀ ਗਈ ਅਤੇ ਕਿਹਾ ਗਿਆ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਉਹਨਾਂ ਦਾ ਸਰਕਾਰ 'ਚ ਹੋਰ ਵੀ ਕਲੜਾ ਹੋਵੇਗਾ। ਤੁਸੀਂ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਕਿੰਨਾ ਮੰਗਾਂ ਨੂੰ ਲੈ ਕੇ ਕਰ ਰਹੇ ਨੇ ਸੰਘਰਸ਼। ਸੁਣੋ ਕੱਚੇ ਮੁਲਾਜ਼ਮਾਂ ਦੀ ਜਵਾਨੀ। ਹੜਤਾਲ ਆ ਜਿਵੇਂ ਕੱਚੇ ਮੁਲਾਜ਼ਮ ਵੀ ਉਹਨਾਂ ਨੂੰ ਪੱਕਾ ਕੀਤਾ ਜਾਵੇ, ਸਰਕਾਰੀ ਪਤਾ ਮਹਿਕਮੇ ਦੇ ਵਿੱਚ ਪਾਈਆਂ ਜਾਣ। ਅਸੀਂ ਸਰਕਾਰ ਤੋਂ ਵਾਰ-ਵਾਰ ਇਹ ਮੰਗ ਕਰ ਰਹੇ ਹਾਂ। ਇਹ ਵਿਭਾਗਮੇ ਦੇ ਵਿੱਚ ਬਸਾਂ ਦੀ ਬਹੁਤ ਘਾਟ ਆ ਤੇ ਸਰਕਾਰੀ ਬਸਾਂ ਪਾਈਆਂ ਜਾਣ ਪਰ ਵਿਭਾਗੇ ਵਾਲੋ ਤੇ ਸਰਕਾਰ ਵੱਲੋਂ ਕਿਲੋਮੀਟਰ ਬਸਾਂ ਪਾਈਆਂ ਜਾ ਰਹੀਆਂ ਨੇ ਜਿਨ੍ਹਾਂ ਦਾ ਅਸੀਂ ਡਟ ਕੇ ਵਿਰੋਧ ਕਰ ਰਹੇ ਹਾਂ ਵੀ ਕਿਲੋਮੀਟਰ ਬਸਾਂ ਨਾ ਪਾਈਆਂ ਜਾਣ ਤੇ ਲੰਬੇ ਟਾਈਮ ਤੋਂ ਮੰਗ ਆ ਸਾਡੀ ਜਿੰਨੇ ਕੱਚੇ ਮੁਲਾਜ਼ਮਾ ਉਹਨਾਂ ਨੂੰ ਪੱਕਾ ਕੀਤਾ ਜਾਵੇ ਤੇ ਠੇਕੇਦਾਰ ਨੂੰ ਬਾਹਰ ਕੱਢਿਆ ਜਾਵੇ ਕਿਉਂਕਿ ਸਤਾ ਦੇ ਵਿੱਚ ਆਉਣ ਤੋਂ ਪਹਿਲਾਂ ਸਰਕਾਰ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਭਵਨ ਸਿੰਘ ਮਾਨ ਨੇ ਵਾਅਦਾ ਕੀਤਾ ਸੀ ਵੀ ਜਿੰਨੇ ਵੀ ਕੱਚੇ ਮੁਲਾਜ਼ਮਾ ਉਹਨਾਂ ਨੂੰ ਅਸੀਂ ਪੱਕੇ ਕਰਾਂਗੇ ਤੇ ਜਿਹੜਾ ਮੇਰਾ ਹਰਾ ਪੈਨ ਹੋਊ ਕੱਚੇ ਮੁਲਾਜ਼ਮਾਂ ਦੇ ਹੱਕ ਲਈ ਵਿੱਚ ਚੱਲੂਗਾ ਪਰ 3 ਸਾਲ ਤੋਂ ਸਮਾਂ ਜ਼ਿਆਦਾ ਬੀਤਣ ਤੇ ਹੋ ਗਿਆ ਅੱਜ ਵੀ ਇੱਕ ਸੱਚੀ ਮਲਾਜਮ ਨੂੰ ਇੱਕ ਵੀ ਪੱਕਾ ਨਹੀਂ ਕੀਤਾ ਗਿਆ ਅਸੀਂ ਮੰਗ ਕਰਦੇ ਹਾਂ ਸਰਕਾਰ ਕਰੋ ਜਿੰਨੇ ਵੀ ਸਾਡੇ ਕੱਚੇ ਮਲਾਜਮਾਂ ਉਹ ਵਿਚਾਰੇ ਕੱਚੇ ਰਿਟਾਇਰ ਹੋ ਰਹੇ ਆ ਤੇ ਆਉਦੇ ਘਰਾਂ ਨੂੰ ਕੁਝ ਵੀ ਨਹੀਂ ਲੈ ਕੇ ਜਾ ਰਹੇ ਆ ਜੀ ਮੰਗ ਕਰਦੇ ਹਾਂ ਜਿੰਨੇ ਵੀ ਸਾਡੇ ਕੱਚੇ ਮਲਾਜਮਾਂ ਇਹਨਾਂ ਨੂੰ ਪੱਕੇ ਕੀਤਾ ਜਾਵੇ ਜੀ ਸਿਮਰਜੀਤ ਸਿੰਘ ਬਰਾੜ ਦੀਪੂ ਪ੍ਰਧਾਨ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਆਜ਼ਾਦ ਸਾਡੀ ਜਿਹੜੀ ਅੱਜ ਦੀ ਹੜਤਾਲ ਹੈ ਕਿਉਂਕਿ ਇੱਕ ਤਾਂ 9 ਤਰੀਕ ਦੀ ਦੇਸ਼ ਵਿਆਪੀ ਹੜਤਾਲ ਹੈ ਦੇਸ਼ ਦੀਆਂ ਪ੍ਰਮੁੱਖ 10 ਸਟੇਟ ਯੂਨੀਅਨਾਂ ਤੇ ਹੋਰ ਜਥੇਬੰਦੀਆਂ ਨੂੰ ਸਯੁਜਤ ਕਿਸਾਨ ਮੋਰਚੇ ਦੀ ਸਹਿਤਾ ਦੇ ਨਾਲ ਸਯੋਜਕ ਦੇ ਨਾਲ ਪੂਰੇ ਦੇਸ਼ ਦੇ ਵਿੱਚ ਸੈਂਟਰਲ ਸਰਕਾਰ ਦੀਆਂ ਲੋਕਮਾਰੂ ਨੀਤੀਆਂ ਦੇ ਵਿਰੁੱਧ ਜਿਹੜੀਆਂ ਸੈਂਟਰਲ ਸਰਕਾਰ ਵਾਰ-ਵਾਰ ਲੋਕਮਾਰੂ ਨੀਤੀਆਂ ਲੈ ਕੇ ਆ ਰਹੀ ਆ ਉਹਨਾਂ ਦੇ ਵਿਰੁੱਧ ਪੂਰੇ ਦੇਸ਼ ਦੇ ਜਿਹੜੇ ਕਿਰਤੀ ਲੋਕ ਐ ਉਹ ਅੱਜ ਹੜਤਾਲ ਤੇ ਨੇ ਉਹਦੇ ਹੜਤਾਲ ਨੂੰ ਮੁੱਖ ਰੱਖ ਕੇ ਅਸੀਂ ਅੱਜ ਜਿਹੜੀ ਹੈਗੀ 9 ਤਰੀਕ ਦੀ ਹੜਤਾਲ ਕਰ ਰਹੇ ਆ ਇਹਦੇ ਨਾਲ ਹੀ ਜੋ 9 10 11 ਤਰੀਕ ਦੀ ਪਨ ਬਸ 50 ਰੋਡਵੇ ਪੀਆਰਟੀਸੀ ਕੰਟਰੈਕਟਰ ਵਰਕਰ ਇਹਨਾਂ ਨੇ ਅੱਜ ਆਪਣਾਂ ਦੀ ਜਿਹੜੀ ਹੜਤਾਲ ਕੀਤੀ ਹੋਈ ਆ 25 11 ਦੀ ਉਹਦੇ ਵਿੱਚ ਵੀ ਅਜਾਜ ਅਤੇ ਬੇਜੇਰਾ ਸਾਡਾ ਫੌਲਸ ਮਾਰ ਰਹਿਣਾ ਅਸੀਂ ਵੀ ਬਰਾਬਰ ਹੜਤਾਲ ਕਰਕੇ ਚੱਕਾ ਜਾਮ ਕੀਤਾ ਹੋਇਆ ਸਾਡੀ ਸਾਰਾ ਕੋਈ ਵੀ ਬੰਦਾ ਸਾਡਾ ਡਿਊਟੀਆਂ ਨਹੀਂ ਕਰ ਰਿਹਾ ਸਾਰੇ ਹੜਤਾਲ ਦੇ ਵਿੱਚ ਹੈ ਜੋ ਸਾਡੀਆਂ ਵਿਭਾਗੀ ਮੰਗਾ ਹੈ ਵਿਭਾਗੀ ਮੰਗਾ ਇਹ ਹੈ ਕਿ ਹਰ ਤਰ੍ਹਾਂ ਦਾ ਕੱਚਾ ਮੁਲਾਜ਼ਮ ਲੰਬੇ ਸਮੇਂ ਜਿਹੜਾ ਕੰਮ ਕਰ ਰਿਹਾ 20 25 25 ਸਾਲ ਤੋਂ ਉਹਨਾਂ ਨੂੰ ਬਿਨਾਂ ਸ਼ਰਤ ਤੁਰੰਤ ਰੈਗੂਲਰ ਕੀਤਾ ਜਾਵੇ ਪੂਰੇ ਸਕੇਲ ਤੇ ਰੈਗੂਲਰ ਕੀਤਾ ਜਾਵੇ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਹੈਗੀ ਆ ਉਹ ਬਹਾਲ ਕੀਤੀ ਜਾਵੇ ਨਵੇਂਗਾ ਬੱਸਾਂ ਵਿਭਾਗ ਦੇ ਵਿੱਚ ਪੈਣਾ ਜਾਣ ਨਵੀਂ ਭਰਤੀ ਸ਼ੁਰੂ ਕੀਤੀ ਜਾਵੇ ਲੋਕੇ ਸਟਾਫ ਦੀ ਬਹੁਤ ਘਾਟ ਹੈ ਖਾਸ ਕਰਕੇ ਜੇ ਵਰਕਸ਼ਾਪ ਦੀ ਗੱਲ ਕਰ ਲਈਏ ਵਰਕਸ਼ਾਪ ਦੇ ਵਿੱਚ ਬਹੁਤ ਘੱਟ ਸਟਾਫ ਰਹਿ ਗਿਆ ਰੈਗੂਲਰ ਸਟਾਫ ਦਾ ਕੋਈ ਵੀ ਨਹੀਂ ਰਹਿ ਗਿਆ ਇੱਕ ਬੈਕੋ ਮੁਲਾਜ਼ਮ ਹੈ ਰੈਗੂਲਰ ਉਹ ਐਸ ਸਾਲ ਰਿਟਾਇਰ ਹੋ ਜਾਣਾ ਤੇ ਸਟਾਫ ਬਹੁਤ ਘੱਟ ਹੈ ਬੱਸਾਂ 100 ਪਲੱਸ ਹੈ ਤੇ ਸਟਾਫ ਹਰ ਰੋਜ਼ ਤਿੰਨ ਜਾਂ ਚਾਰ ਜਣੇ ਹੁੰਦੇ ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਭਾਗ ਦੇ ਵਿੱਚ ਨਵੀਂ ਭਰਤੀ ਵੀ ਕੀਤੀ ਜਾਵੇ ਲੋਕਾਂ ਦਾ ਸਰੀਰਕ ਮਾਨਸਿਕ ਤੇ ਆਰਥਿਕ ਜਿਹੜਾ ਸ਼ੋਸ਼ਣ ਕੀਤਾ ਜਾ ਰਿਹਾ ਉਹਨੂੰ ਬੰਦ ਕੀਤਾ ਜਾਵੇ ਇਹਨਾਂ ਉਪਾਗ੍ਰੀ ਮੰਗਾਂ ਨੂੰ ਲੈ ਕੇ ਜਿਹੜੀਆਂ ਲੋਕ ਪੱਖੀ ਮੰਗਾਂ ਡੀਆਂ ਆਲ ਓਵਰ ਜਿਹਦੇ ਵਿੱਚ ਅੱਜ ਹਰ ਤ ਸਾਰੇ ਸ਼ਾਮਲ ਨੇ ਦੇ ਵਿੱਚ ਕਿਰਤੀ ਲੋਕ ਸ਼ਾਮਲ ਨੇ ਅੱਜ ਦੀ ਜਿਹੜੀ ਲੜਾਈ ਹੈ ਇਹ ਬਾਬੇ ਨਾਨਕ ਦੇ ਫਲਸਫੇ ਦੀ ਮਲਕ ਭਾਗੋ ਦੀ ਤੇ ਭਾਈ ਲਾਲੋ ਦੀ ਜਿਹੜੀ ਹੈਗੀ ਹੈ ਭਾਈ ਲਾਲੋ ਦੇ ਵਾਰਸਾ ਜਿਹੜੇ ਹੈਗੇ ਆ ਮਲਕ ਭਾਗੋਆਂ ਦੇ ਨਾਲ ਸਟ੍ਰਾਈਕ ਤੇ ਨੇ ਉਹਨਾਂ ਨੂੰ ਹੱਕ ਲੈਣ ਵਾਸਤੇ ਜਿਹੜਾ ਹੈਗਾ ਆਪਦੀਆਂ ਹੱਕੀ ਮੰਗਾ ਮਨਵਾਉਣ ਵਾਸਤੇ ਅੱਜ ਸਾਰੇ ਲਾਮਬੰਦੀ ਕਰਕੇ ਇਸ ਹੜਤਾਲ ਦੇ ਵਿੱਚ ਸ਼ਾਮਲ ਹਾਂਜੀ ਜਿਹੜੀ ਸਾਡੀ ਹੜਤਾਲ ਆ ਜੀ ਇਹ ਪੰਜਾਬ ਸਰਕਾਰ ਦੇ ਨਾਲ ਸਾਡੀ ਕਾਫੀ ਲੰਮੇ ਸਮੇਂ ਤੋਂ ਮੀਟਿੰਗਾਂ ਹੋ ਰਹੀਆਂ ਤੇ ਸਾਡਾ ਕੋਈ ਵੀ ਇਹਦੇ ਵਿੱਚ ਕੋਈ ਹੱਲ ਨਹੀਂ ਕੱਢਿਆ ਗਿਆ ਇਸ ਤੋਂ ਪਹਿਲਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸੀਐਮ ਸਾਹਿਬ ਸੀਐਮ ਸਾਹਿਬ ਨਾਲ 4-5 ਵਾਰੀ ਮੀਟਿੰਗ ਹੋ ਟਿਕੀ ਹੈ ਜਿਹੜੇ ਵੀ ਆਪਣੇ ਕਰਕੇ ਮੁਲਾਜ਼ਮਾ ਉਹਨਾਂ ਨੂੰ ਪੱਕੇ ਕਰਨ ਦੀ ਜਿਹੜਾ ਸਰਕਾਰ ਦਾ ਜਿਹੜਾ ਚਿਹਤਾ ਬੰਦਾ ਜਿਹੜਾ ਨੇ ਠੇਕੇਦਾਰ ਵਿਚੋਲੀਆ ਪਾਇਆ ਸਾਡੇ ਵਿੱਚ ਉਹਨੂੰ ਬਾਹਰ ਕੱਢਣ ਦੀ ਪਰ ਇੰਨੀਆਂ ਮੀਟਿੰਗਾਂ ਕਰਨ ਦੇ ਬਾਵਜੂਦ ਵੀ ਉਹਨੂੰ ਬਾਹਰ ਨਹੀਂ ਕੱਢਿਆ ਗਿਆ ਸੋ ਅਸੀਂ ਪਹਿਲਾਂ ਵੀ ਹੜਤਾਲਾਂ ਕੀਤੀਆਂ ਸਾਨੂੰ ਇੱਕ ਬੀ ਇਹਦਾ ਟਾਈਮ ਦਿੱਤਾ ਜਾਂਦਾ ਸੀ ਵੀ 1 ਮਹੀਨੇ ਦੇ ਵਿੱਚ ਤੁਹਾਡਾ ਹੱਲ ਕਰ ਦਾਂਗੇ ਜਿਹੜਾ ਮਤਲਬ ਠੇਕੇਦਾਰ ਠੇਕੇਦਾਰੀ ਸਿਸਟਮ ਆ ਉਹਨੂੰ ਅਸੀਂ ਬੰਦ ਕਰ ਦਾਂਗੇ ਤੇ ਤੁਸੀਂ ਆਪਣੀ ਜਿਹੜੀ ਹੜਤਾਲ ਆ ਉਹ ਮਤਲਬ ਪੋਸਟਪੋਨ ਕਰ ਦਿਓ ਅਸੀਂ ਪਹਿਲਾਂ ਵੀ 2-4 ਵਾਰੀ ਕਰ ਚੁੱਕੇ ਆ ਪਰ ਹੁਣ ਇਸ ਵਾਰ ਸਾਡੇ ਨਾਲ ਜਿੰਨੀਆਂ ਵੀ ਸਾਡੀਆਂ ਭਰਾਤਰੀ ਜੱਥੇ ਬੰਦੀਆਂ ਸਾਰਿਆਂ ਦੇ ਸਹਿਯੋਗ ਦੇ ਨਾਲ ਇਸ ਵਾਰ ਅਸੀਂ ਪੂਰਾ ਪੰਜਾਬ ਬੰਦ ਕੀਤਾ ਪਿਆ ਕਿ ਸਾਡੀ ਕੋਈ ਵੀ ਗੱਡੀ ਕੋਈ ਵੀ ਰੋਡ ਤੇ ਨਹੀਂ ਗਈ ਆ ਜਿੰਨਾ ਟਾਈਮ ਸਰਕਾਰ ਸਾਡਾ ਹੱਲ ਨਹੀਂ ਕਰੋਗੀ ਅਸੀਂ ਆਪਣੇ ਧਰਨੇ ਤੋਂ ਨਹੀਂ ਉਠਾਂਗੇ ਅਸੀਂ ਜਿੰਨੀਆਂ ਵੀ ਆਪਣੀਆਂ ਦਾਇਜ ਮੰਗਾ ਜਿਵੇਂ ਕਿ ਠੇਕੇਦਾਰੀ ਸਿਸਟਮ ਨੂੰ ਬੰਦ ਕਰਨਾ ਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ ਜਿੰਨਾ ਟਾਈਮ ਸਾਡਾ ਹੱਲ ਨਹੀਂ ਹੁੰਦਾਗਾ ਉਹਨਾਂ ਟਾਈਮ ਅਸੀਂ ਇਹ ਕਰਨਾ ਜਾਰੀ ਰੱਖਾਂਗੇ ਜਿੰਨੀ ਵੀ ਸਾਡੀ ਆਮ ਜਨਤਾ ਜਿਹੜੀ ਖੱਜਲ ਖੁਆਰ ਹੋ ਰਹੀ ਆ ਅਸੀਂ ਉਹਨਾਂ ਤੋਂ ਮਾਫੀ ਮੰਗਦੇ ਆਂ ਵੀ ਧਰਨਾ ਲਾਉਣਾ ਕੋਈ ਸਾਡਾ ਸ਼ੌਕ ਨਹੀਂ ਐ ਸਾਡੀ ਮਜਬੂਰੀ ਆ ਤੇ ਜਿੰਨਾ ਟਾਈਮ ਸਾਡੇ ਪੰਜਾਬ ਸਰਕਾਰ ਕੋਈ ਮੰਗ ਨਹੀਂ ਮੰਨਦੀ ਉਹਨਾਂ ਟਾਈਮ ਅਸੀਂ ਆਪਣਾ ਧਰਨਾ ਜਾਰੀ ਰੱਖਾਂਗੇ ਸੋ ਇਹੀ ਮੈਂ ਗੱਲ ਕਹਿਣਾ ਚਾਹੁੰਦਾ ਆਂ ਜੀ